ਜਦ ਆਇਆ ਸਾਨੂੰ ਰਗੜੇ ਪਿਆ। ਮੈਂ ਖੁਦ ਡਰਾਈਵਰ ਹਾਂ, ਮਹੀਨਾ ਹੋ ਗਿਆ ਵਿਹਲੇ ਬੈਠੇ ਨੂੰ। ਆ ਜਿਹੜੇ ਕਾਲੇ ਕਾਨੂੰਨ ਲਿਆਂਦੇ ਆ, ਇਹਨਾਂ ਨੂੰ ਵਾਪਸ ਕਰੋ, ਦੁਨੀਆ ਮਰ ਜੂ ਭੁੱਖੀ। ਡਰਾਈਵਰ ਜਦ ਤੱਕ ਗੱਡੀ ਨਹੀਂ ਲਿਆਉਂਦਾ, ਤੇਲ ਤੂਲ ਕੁਛ ਵੀ, ਰਾਸ਼ਨ ਵੀ ਨਹੀਂ ਹੋਣਾ।
ਨਹੀਂ ਨਹੀਂ, ਇੱਥੇ ਲਾਗੋ ਤਾਂ ਕਹਿੰਦੇ ਵੀ ਕਹਿੰਦੇ ਉਹ ਆਪਣੇ ਮਾਮਲੇ ਘਟਣਗੇ ਐਕਸੀਡੈਂਟ ਦੇ, ਜਿਹੜੇ ਆਪਣੇ ਹਿੱਟ ਐਂਡ ਰਨ ਦੇ।
ਉਹ ਘਟਣਗੇ ਸਹੀ ਬਈ, ਗੱਡੀ ਜੋ ਚੱਲਣੀ ਨਹੀਂ, ਘੱਟ ਹੀ ਗਏ ਫਿਰ। ਜਦੋਂ ਚੱਲਣਾ ਹੀ ਨਹੀਂ ਕੁਛ ਤਾਂ ਘੱਟ ਹੀ ਜਾਣੇ ਆ। ਬਸ ਅਸੀਂ ਮੋਦੀ ਨੂੰ ਇਹ ਕਹਿਣਾ ਚਾਹੁੰਦੇ ਆ, ਅਮਿਤ ਸ਼ਾਹ ਨੂੰ, ਵੀ ਆ ਜਿਹੜੇ ਤੇਰੇ ਕਾਲੇ ਕਾਨੂੰਨ ਆ ਨਾ, ਇਹਨੂੰ ਵਾਪਸ ਲੈ ਲੈ ਭਰਾ ਮੇਰੇ, ਬਸ।
ਇਹ ਕਿੰਨਾ ਕੁ ਲੰਬਾ ਸਮਾਂ ਦੇਖਣ ਨੂੰ ਮਿਲ ਸਕਦਾ ਧਰਨੇ?
ਇਹ ਤਾਂ ਵੀਰ ਜੀ ਜਿਵੇਂ ਪਹਿਲਾਂ ਕਿਸਾਨਾਂ ਦਾ ਚੱਲਿਆ ਸੀਗਾ, ਉਵੇਂ ਹੀ ਚੱਲ ਸਕਦਾ, ਕਿਉਂਕਿ ਮੋਦੀ ਤਾਨਾਸ਼ਾਹ ਹੈ ਥੋੜ੍ਹਾ ਜਿਹਾ, ਉਹ ਮੰਨਣ ਵਾਲਾ ਨਹੀਂ ਹੈ। ਇਹ ਮਨਾਉਣਾ ਬੜਾ ਔਖਾ। ਇਹ ਸਾਰਿਆਂ ਨੂੰ ਏਕਤਾ ਕਰਨੀ ਪੈਣੀ ਹੈ, ਡਰਾਈਵਰ ਭਾਈ ਨਹੀਂ, ਸਾਰੇ ਨੂੰ, ਸਾਰੇ ਵਰਗ ਨੂੰ ਫਰਕ ਪੈਣਾ ਇਹਦੇ ਨਾਲ।
ਦੇਖਣਾ ਚਾਹੀਦਾ ਵੀ ਸਾਡੀ 10-15 ਹਜ਼ਾਰ ਤਨਖਾਹ ਵਿੱਚ ਕਿਆ ਕੇਸ ਲੜੂਗੇ, ਕਿਆ ਲੜੂਗੇ, ਤਾਂ ਮੋਦੀ ਸਰਕਾਰ ਨੂੰ ਸੋਚਣਾ ਚਾਹੀਦਾ ਸਾਡੇ ਬਾਰੇ।
ਨਹੀਂ, ਜਿਹੜਾ ਕਾਨੂੰਨ ਕਰਦੇ।
ਕਿਆ ਪਤਾ ਕਿਆ ਕਹਿ ਸਕਦੇ ਸਰਕਾਰ ਬਾਰੇ, ਸਰਕਾਰ ਨੂੰ ਸੋਚਣਾ ਚਾਹੀਦਾ, ਮੋਦੀ ਸਾਹਿਬ ਨੂੰ, ਵੀ ਹਾਂਜੀ ਕਿਆ ਕਿਆ ਕਾਨੂੰਨ ਪਾਸ ਹੈ, ਕਿਹੜਾ ਕਰਨਾ ਚਾਹੀਦਾ।
ਅੱਛਾ, ਕੀ ਮੰਗ ਕਰਦੇ ਸਰਕਾਰ ਕੋਲੋਂ?
ਮੰਗ ਤਾਂ ਇਹ ਕਰਦੇ ਵੀ ਜਿਹੜਾ ਕਾਨੂੰਨ ਕਰਿਆ ਪਾਸ, ਇਹ ਹੋਣਾ ਚਾਹੀਦਾ, ਗਲਤ ਹੈ ਜੀ।
ਜਿਹੜੇ ਖੜੇ ਨੇ ਸਾਰੇ ਡਰਾਈਵਰ ਨੇ, ਜਿਹੜਾ ਕੋਈ ਇੱਕ ਡਰਾਈਵਰ ਹੈ ਨਾ, ਸਾਰੇ ਡਰਾਈਵਰ ਨੇ ਉਹ ਬਈ ਮੈਨੂੰ ਲੱਗਦਾ ਵੀ ਜਾਇਜ਼ ਹੀ ਆ।
ਹਾਂ ਹਾਂ। ਅੱਛਾ, ਸਰਕਾਰ ਕਹਿ ਰਹੀ ਵੀ ਇਹਦੇ ਨਾਲ ਹਿੱਟ ਐਂਡ ਰਨ ਦੇ ਵਿੱਚ ਫਰਕ ਪਊਗਾ, ਵੀ ਇਹ ਵਾਕਈ ਤਾਂ ਫਰਕ ਪੈਣ ਦੇ ਅਸਾਰ ਹੈ ਵੀ ਇਹ ਲੋਕੀ ਮਾਰ ਕੇ ਭੱਜ ਜਾਂਦੇ ਸੀ।
ਬਈ ਕੁਛ ਦੇਖੋ, ਜਿਹੜਾ ਤਾਂ ਵੀਰੇ ਹਿੱਟ ਐਂਡ ਰਨ ਵਾਲਾ ਕੇਸ ਆ, ਮੰਨ ਲਓ ਰਾਤ ਨੂੰ ਜੇ ਮੰਨ ਲਓ ਕਿਸੇ ਨੇ ਮਾਰਤਾ, ਉਹਦਾ ਤਾਂ ਵੈਸੇ ਵੀ ਨਹੀਂ ਪਤਾ ਲੱਗਣਾ ਬਈ, ਉਹਨਾਂ ਦਾ ਟਰੱਕ ਗੱਡੀ ਲੈ ਕੇ ਭੱਜ ਹੀ ਜਾਣਾ। ਇਹ ਤਾਂ ਐਂ ਆ ਵੀ ਕਈ ਵਾਰ ਤਾਂ ਐ ਨਹੀਂ ਪਤਾ ਵੀ ਤੁਹਾਡੇ ਮੇਰੇ ਵਰਗਾ ਵੀ ਹਨਾ ਵੀ ਰਗੜਿਆ ਜਾਵੇ, ਇਹ ਆ ਗੱਲ। ਵੈਸੇ ਗੱਡੀ ਨੰਬਰ ਤੋਂ, ਹੋਰ ਚੀਜ਼ਾਂ ਤੋਂ ਬਈ, ਕੈਮਰਿਆਂ ਤੋਂ ਪਤਾ ਤਾਂ ਲੱਗ ਹੀ ਜਾਂਦਾ ਵੀ ਐਕਸੀਡੈਂਟ ਹੋਇਆ।
Thank you. ਅੱਛਾ, 1 ਘੰਟਾ ਹੋ ਗਿਆ।
ਹਾਂ, ਗੱਡੀਆਂ ਵਾਲਿਆਂ ਨੂੰ ਪਾ ਰਹੇ ਆ ਤੇਲ ਤੇ ਜਿਹੜੇ ਡਰਮਾਂ ਲੈ ਕੇ ਆ ਰਹੇ ਬੰਦੇ ਟੈਕਨੀ ਵਾਲੇ, ਉਹਨਾਂ ਨੂੰ ਪਾ ਰਹੇ ਆ। ਗੱਡੀਆਂ ਵਾਲੇ ਉੱਦਾਂ ਹੀ ਖੜੇ ਹੈਗੇ ਸਾਰੇ।
ਸਾਰੇ ਖੜੇ ਆ।
ਹਾਂਜੀ।
ਕਿੱਥੇ ਚੱਲੇ ਹੋ ਵੈਸੇ?
ਹਾਂਜੀ।
ਲੋਕਲ ਹੋ ਜਾਂ ਬਾਹਰੋਂ ਆ?
ਮੈਂ ਲੋਕਲ ਆ, ਮੈਂ ਪਹਿਲਾਂ ਟਰਾਈ ਮਾਰ ਕੇ ਮੋਹਾਲੀ ਮਾਰ ਕੇ ਟਰਾਈ ਰਸਤੇ 'ਚ ਪੰਪ 'ਚ ਕਿਤੇ ਵੀ ਤੇਲ ਮਿਲਿਆ ਨਹੀਂ ਹੈਗਾ। ਮੇਰੀ ਮਿਸਿਸ ਪੇਸ਼ੈਂਟ ਹੈ ਕਿ ਮੈਂ ਦਵਾਈ ਦਵਾ ਕੇ ਲਿਆਇਆ ਉਹਨਾਂ ਨੂੰ।
ਅੱਛਾ ਜੀ।
ਤੇ ਗੱਡੀ 'ਚ ਤੇਲ ਥੋੜ੍ਹਾ ਹੈਗਾ, ਇਸ ਕਰਕੇ ਮੈਂ ਸੋਚਿਆ ਵੀ ਚੱਲ ਥੋੜ੍ਹਾ ਜਿਹਾ ਤੇਲ ਪਵਾ ਲਈਏ ਐਮਰਜੈਂਸੀ ਵਾਸਤੇ। ਇਹ ਪ੍ਰੋਬਲਮ ਹੈਗੀ ਹੈ। ਹਾਂਜੀ।
ਕਿੱਥੋਂ ਆਏ ਆ?
ਇੱਥੇ ਹੀ ਆਏ ਆ, ਲੋਕਲ ਹੀ।
ਲੋਕਲ TruckDriver ਤੁਸੀਂ ਵੀ ਹੋ, ਡਰਾਈਵਿੰਗ ਕਰਦੇ ਹੋ, ਕੀ ਲੱਗਦਾ ਵੀ ਕਾਨੂੰਨ ਕਿਵੇਂ ਦੇ ਆ?
ਇਹ ਮਾਰੂ ਕਾਨੂੰਨ ਹੈ ਵੀਰੇ। ਹਾਂ, ਡਰਾਈਵਰ ਦੀ ਸਹੂਲਤ ਵਾਸਤੇ ਤਾਂ ਕਾਨੂੰਨ ਇਹ ਗਲਤ ਹੀ ਆ।
ਕਿਉਂ ਏਦਾਂ ਕਿਉਂ? ਉਹ ਤਾਂ ਕਹਿੰਦੇ ਲੋਕਾਂ ਫਾਇਦਾ ਹੋਊਗਾ।
ਨਹੀਂ, ਫਾਇਦਾ ਨਹੀਂ ਹੈਗਾ ਵੀਰੇ। ਪਹਿਲਾਂ ਜੇ ਐਕਸੀਡੈਂਟ ਹੁੰਦਾ ਆ ਤੇ ਡਰਾਈਵਰ ਆਪਣੀ ਜਾਨ ਬਚਾ ਕੇ ਗੱਡੀ ਛੱਡ ਕੇ ਦੌੜ ਜਾਂਦਾ ਆ, ਨਹੀਂ ਪਬਲਿਕ ਕੁੱਟ-ਕੁੱਟ ਮਾਰ ਦਿੰਦੀ ਆ। ਜੇ ਹੁਣ ਡਰਾਈਵਰ ਗੱਡੀ ਨਹੀਂ ਛੱਡ ਜਾਂਦਾ, ਜੇ ਕਹਿੰਦੇ ਜਿੱਦਾਂ ਗੱਡੀ ਛੱਡ ਕੇ ਨਾ ਜਾਓ, ਉੱਥੇ ਕੋਲੇ ਖੜੋ ਐਕਸੀਡੈਂਟ ਹੋਏ ਤੇ ਫਿਰ ਤਾਂ ਪਬਲਿਕ ਨੇ ਕੁੱਟ-ਕੁੱਟ ਮਾਰ ਦੇਣਾ ਜੀ। ਤੇ ਡਰਾਈਵਰ ਆਪਣੀ ਜੇਬ 'ਚੋਂ ਕਿੱਥੋਂ 10 ਲੱਖ ਰੁਪਏ ਜੁਰਮਾਨਾ।
ਨਹੀਂ, ਦੇਖਣ ਵਿੱਚ ਆਇਆ ਵੀ ਹਮੇਸ਼ਾ ਵੱਡੀ ਗਲਤੀ
ਇਹ ਤਾਂ ਹੈ ਵੀਰੇ, ਵੱਡੀ ਦੀ ਗਲਤੀ ਆਪੇ ਨਿਕਲ ਜਾਂਦੀ ਗੱਡੀ ਦੀ। ਇਹ ਪਹਿਲਾਂ ਤੋਂ ਹੀ ਕਰਿਆ ਹੋਇਆ ਜੀ ਇਹਨਾਂ ਨੇ। ਗਲਤੀ ਚਾਹੇ ਛੋਟੀ ਦੀ ਹੋਵੇ ਗੱਡੀ ਦੀ, ਵੱਡੀ ਦੀ ਗਲਤੀ ਕੱਢ ਦੇਣੀ ਇਹਨਾਂ ਨੇ।
ਨਹੀਂ ਨਹੀਂ, ਕਦੇ ਸੋਚੀ ਨਹੀਂ ਅਸੀਂ।
ਇਹਦਾ ਅੱਜ ਕੀ ਲੈਣਾ ਹੈ ਫਿਰ ਇੱਥੇ?
ਅੱਜ ਡੀਜ਼ਲ ਲੈਣ ਆਏ।
ਦੁੱਧ ਦਹੀਂ ਵਾਸਤੇ ਆਉਣਾ ਪੈਂਦਾ ਜੀ
ਹਾਂਜੀ, ਅੱਜ ਜਨਰੇਟਰ 'ਚ ਤੇਲ ਪਾਉਣਾ, ਉਹਦੇ ਵਾਸਤੇ ਖੜ੍ਹੇ। ਹਾਂਜੀ।
ਜਨਰੇਟਰ ਖੇਤੀਬਾੜੀ ਆ?
ਹਾਂਜੀ। ਹਾਂਜੀ ਹਾਂਜੀ।
ਫਿਰ ਤਾਂ ਇਹਦੇ ਬਿਨਾਂ ਜਮਾ ਹੀ ਨਹੀਂ ਕੰਮ ਹੋਣਾ।
ਨਹੀਂ ਨਹੀਂ, ਜਮ੍ਹਾਂ ਵੀ ਨਹੀਂ।
ਹੈ ਨਹੀਂ ਬਿਲਕੁਲ ਵੀ ਤੇਲ ਤੂਲ?
ਜਮ੍ਹਾਂ ਤੇਲ ਨਹੀਂ ਹੈਗਾ ਜੀ।
ਬਿਲਕੁਲ ਵੀ ਨਹੀਂ।
ਬਿਲਕੁਲ ਵੀ ਨਹੀਂ।
ਕਦੇ ਇੱਥੇ ਦੇਖਿਆ ਸੀ ਵੀ ਇੰਨਾ ਲੰਬਾ ਕਦੇ ਮਾਰੋ ਮਾਰ ਦੇਖਣੀ ਪਊ?
ਨਾ, ਤਾਂ ਸੋਚਿਆ ਵੀ ਨਹੀਂ ਜੀ ਇਹ ਕਿੱਦਾਂ ਇੱਦਾਂ ਹੋ ਜਾਊਗਾ ਤੇਲ ਦਾ। ਸਮਝ ਨਹੀਂ ਆਈ ਜੀ ਕਿਆ ਹੋਇਆ ਬਣਿਆ, ਕਿਆ ਨਹੀਂ ਬਣਿਆ ਇਹ।
ਇਹ ਪਹਿਲਾਂ ਅਲਟੀਮੇਟਮ ਸੀ ਕਿ ਐਸੀ ਹੋਏ?
ਨਾ ਨਾ ਨਾ, ਆਹ ਹੁਣ ਕਦ 2 ਘੰਟੇ ਪਹਿਲਾਂ ਪਤਾ ਲੱਗਿਆ ਜੀ ਸਾਨੂੰ। ਅੱਜ ਗੱਡੀਆਂ ਚੱਕ ਕੇ ਆ ਗਏ। ਫੋਨ ਆਇਆ, ਕਾਲ ਆਈ ਹੈ, ਬੇਟਾ ਗਿਆ ਸੀ ਦਿੱਲੀ, ਉੱਥੋਂ ਕਾਲ ਕੀਤੀ ਹੈ ਬੇਟੇ ਨੇ, ਕਹਿੰਦਾ ਜਾ ਕੇ ਪਾਪਾ ਤੇਲ ਪਵਾਇਓ ਗੱਡੀ ਜਾ ਕੇ।
ਅੱਛਾ, ਇੱਕ ਟਰਾਂਸਪੋਰਟ ਦੇ ਨਾਲ ਹਰੇਕ ਚੀਜ਼ ਇਹਦੇ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਤੋਂ?
ਬਿਲਕੁਲ ਹੋ ਸਕਦਾ। ਮੰਗ ਤਾਂ ਦੇਖੋ, ਆਹ ਹਾਲਾਤ ਮਾੜੇ ਆ ਜੀ, ਦੇਖੋ ਕੀ ਬਣਿਆ ਕੀ ਨਹੀਂ, ਇੱਦਾਂ ਦਾ ਬਹੁਤ ਬੁਰਾ ਹਾਲ ਹੈ ਜੀ। ਅਸੀਂ ਲੜ ਰਹੇ ਹਾਂ ਜੀ ਇੱਥੇ ਲੋਕਾਂ ਨਾਲ, 2 ਘੰਟੇ ਹੋ ਗਏ ਲੜ ਰਹੇ ਹਾਂ ਜੀ, ਇਹ ਪੀਪੀਆਂ ਤੇਲ ਪਾਈ ਜਾਂਦੇ ਆ। ਹਾਂ, ਗੱਡੀ ਸਟਾਰਟ ਖੜੀ ਹੈ ਜੀ, 3 ਘੰਟੇ ਹੋ ਗਏ ਗੱਡੀ ਦੇਖੋ ਤੇ ਕਿਆ ਤੇਲ ਪਵਾਈਏ, ਬੁਰਾ ਹਾਲ ਹੈ।
ਗੱਡੀਆਂ ਵਾਲੇ
ਰੱਬ ਜਾਣੇ ਬਣਿਆ ਕੀ ਹੈ ਇਹ। ਇਹ ਤਾਂ ਹੋਈ ਸੋਚਿਆ ਨਹੀਂ ਸੀ ਵੀ ਇਹ ਕਿੱਦਾਂ ਆਹ ਹਾਲ ਵੀ ਹੋ ਜਾਣਗੇ।